ਫਿਰ ਕਰੇ ਕਿੱਥੇ? ਮਹਾਰਾਜ ਕਹਿੰਦੇ ਇਸ਼ਨਾਨ ਜੇ ਤੈਂ ਕਰਨਾ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਫਿਰ ਤੂੰ ਸੰਤਾਂ ਦੀ ਸੰਗਤ 'ਚ ਜਾ, ਸੰਗਤ ਕਰ ਨੇਮ ਦੇ ਨਾਲ। ਇਹ ਜਿਹੜਾ ਇਸ਼ਨਾਨ ਹੈ, ਇਹ ਸਭ ਤੋਂ ਵੱਡਾ ਇਸ਼ਨਾਨ ਹੈ। ਪਰਮੇਸ਼ਰ ਨੇ ਤੇਰੇ ਅੰਦਰ ਤੀਰਥ ਰੱਖਿਆ ਹੋਇਆ, ਉਹ ਕੀ ਹੈ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ, ਸੁਨ ਸਮਾਦ ਅਨਹਦ ਤੈ ਨਾਦ, ਕਹਿ ਨਾ ਜਾਈ ਅਚਰਜ ਵਿਸਮਾਦ। ਜਿਹੜਾ ਆਤਮ ਤੀਰਥ ਹੈ ਉਹਦਾ ਮੁਕਾਬਲਾ ਦੁਨੀਆ ਦਾ ਕੋਈ ਤੀਰਥ ਨਹੀਂ ਕਰ ਸਕਦਾ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ, ਕਹਿੰਦੇ ਪਵਿੱਤਰ ਹੋ ਗਿਆ ਜਿਹਨੇ ਅੰਦਰਲੇ ਤੀਰਥ ਨੂੰ ਜਾਣ ਲਿਆ। ਸਾਜਨ ਸਹਿਜ ਮਿਲੇ ਗੁਣ ਗਾਏ ਅੰਕ ਸਮਾਨਿਆ, ਜਿਹੜੇ ਨੂੰ ਟੋਲਦੇ ਸੀ ਵਾਹਿਗੁਰੂ ਜੀ ਨੂੰ, ਉਹ ਸਹਿਜ ਨਾਲ ਅੰਦਰੋਂ ਹੀ ਪ੍ਰਾਪਤ ਹੋ ਗਏ। ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵਾਂ ਸਰਨਾਵਾਂ। ਜੇ ਤੈਨੂੰ ਭਾਉਂਦਾ ਹੈ ਤਾਂ ਇਸ ਤੀਰਥ 'ਚ ਕੋਈ ਇਸ਼ਨਾਨ ਕਰ ਸਕਦਾ ਹੈ। ਗੰਗ ਜਮਨ ਤੈ ਬੇਣੀ ਸੰਗਮ। ਹੁਣ ਮਹਾਰਾਜ ਨੇ ਨਾਲ ਦੀ ਨਾਲ ਜੁਗਤ ਵੀ ਦੱਸਦਾ, ਤਰੀਕਾ ਵੀ ਦੱਸਦਾ ਵੀ ਕਿੱਥੇ ਹੈ ਉਹ ਤੀਰਥ। ਕਹਿੰਦੇ ਜਿੱਥੇ ਗੰਗਾ ਜਮਨਾ ਸਰਸਵਤੀ ਦਾ ਸੰਗਮ ਹੁੰਦਾ ਹੈ ਨਾ, ਉੱਥੇ ਤੀਰਥ ਹੈ। ਹੁਣ ਇੱਕ ਤਾਂ ਬਾਹਰ ਹੈ ਇਲਾਹਾਬਾਦ, ਉਹ ਅੰਦਰ ਕਿੱਥੇ ਹੋਇਆ ਤਾਂ ਇਸ਼ਾਰਾ ਕਰਦੇ ਨੇ ਵੀ ਅੰਦਰ ਇਸ਼ਨਾਨ ਕਰੋ। ਇਹਦੇ ਵਿੱਚ ਤਿੰਨ ਨਾੜੀਆਂ ਨੇ ਸਾਡੇ ਅੰਦਰ, ਇੱਕ ਨੂੰ ਈੜਾ ਕਹਿੰਦੇ ਨੇ, ਇੱਕ ਨੂੰ ਪਿੰਗਲਾ ਕਹਿੰਦੇ ਨੇ, ਇੱਕ ਨੂੰ ਸੁਖਮਨਾ ਕਹਿੰਦੇ ਨੇ। ਸੱਜੇ ਪਾਸੇ ਵਾਲੀ ਹੈ ਈੜਾ, ਖੱਬੇ ਪਾਸੇ ਵਾਲੀ ਨੂੰ ਪਿੰਗਲਾ ਕਹਿੰਦੇ ਨੇ। ਨਾਸਿਕਾ ਤੇ ਜਿਹੜੀ ਸੈਂਟਰ ਜਿੱਥੇ ਜਾ ਕੇ ਦੋਏ ਰਲਦੇ ਨੇ, ਉੱਥੇ ਪਿੰਗਲਾ ਨਾੜੀ, ਸੁਖਮਨਾ ਨਾੜੀ ਹੈ। ਕਹਿੰਦੇ ਇਹਦੇ ਵਿੱਚ ਨਾਮ ਦਾ ਨਿਵਾਸ ਹੈ, ਪਰਮੇਸ਼ਰ ਦਾ ਨਿਵਾਸ ਹੈ। ਇਹ ਤਿੰਨੇ ਇੱਕ ਥਾਂ ਵਸਦੀਆਂ ਨੇ, ਈੜਾ ਪਿੰਗਲਾ ਔਰ ਸੁਖਮਨਾ ਤੀਨ ਵਸੇ ਇੱਕ ਥਾਈਂ। ਬੇਣੀ ਸੰਗਮ ਤੈ ਪਰਾਗਮ, ਪਰਾਗ ਦੇ ਵਿੱਚ ਜਿਹੜਾ ਫਲ ਹੁੰਦਾ ਉਹ ਤਾਂ ਬਾਹਰਲਾ ਫਲ ਹੈ। ਕਹਿੰਦੇ ਇੱਥੇ ਬੇਅੰਤ ਫਲ ਪ੍ਰਾਪਤ ਹੁੰਦਾ ਜਿਹਦੀ ਬਿਰਤੀ ਚਲੀ ਜਾਏ। ਮੱਜਨ ਕਰੈ ਤਥਾਈ, ਇੱਥੇ ਇਸ਼ਨਾਨ ਕਰ ਸੰਤੋ। ਕਿਉਂ? ਕਹਿੰਦੇ ਤਾਂ ਨਿਰੰਜਨ ਰਾਮ ਹੈ, ਉੱਥੇ ਵਾਹਿਗੁਰੂ ਦਾ ਵਾਸ ਹੈ। ਕਾਇਆ ਨਗਰ ਨਗਰ ਗੜ੍ਹ ਅੰਦਰ ਸਾਚਾ ਵਾਸਾ, ਪੁਰ ਗਗਨ ਅੰਦਰ ਅਸਥਰ ਥਾਨ ਸਦਾ ਨਿਰਮੈਲ, ਆਪੇ ਆਪ ਪਾਏ। ਕਹਿੰਦੇ ਜਿੱਥੇ ਵਾਹਿਗੁਰੂ ਰਹਿੰਦਾ ਹੈ, ਜਿੱਥੇ ਅੰਮ੍ਰਿਤ ਦਾ ਕੁੰਡ ਹੈ, ਤੂੰ ਉੱਥੇ ਇਸ਼ਨਾਨ ਕਰ ਪਿਆਰਿਆ। ਇਹ ਇਸ਼ਨਾਨ ਸਭ ਤੋਂ ਉੱਚਾ ਹੈ। ਗੰਗ ਜਮਨ ਤੈ ਬੇਣੀ ਸੰਗਮ ਸਾਤ ਸਮੁੰਦਰ ਸਮਾਵ, ਸੱਤੇ ਸਮੁੰਦਰ ਨੇ ਅੰਦਰ। ਆਹ ਪਾਣੀ ਵਾਲੇ ਨਹੀਂ, ਇਹ ਹੋਰ ਨੇ ਸਮੁੰਦਰ ਜਿਹੜੇ ਅੰਦਰ ਹੈ। ਸੱਤ ਭੂਮਿਕਾ ਨੇ, ਸੱਤ ਵਾਦੀਆਂ ਨੇ।
ਇਸਲਾਮ ਵਾਲੇ ਸੱਤ ਵਾਦੀਆਂ ਲਿਖਦੇ ਨੇ। ਪਹਿਲੀ ਵਾਦੀ ਹੁੰਦੀ ਹੈ ਵਾਦੀਏ ਤਲਾਸ਼, ਵਾਹਿਗੁਰੂ ਦੀ ਢੂੰਡ ਵਿੱਚ ਬੈਰਾਗੀ ਹੋ ਕੇ ਢੂੰਡਦਾ ਫਿਰਦਾ ਹੈ, ਢੂੰਡਦਾ ਕਿਸੇ ਮਹਾਤਮਾ ਤੋਂ ਮਿਲ ਜਾਵੇ, ਕਿਸੇ ਜੰਗਲ ਚੋਂ ਲੱਭ ਜਾਵੇ, ਪਹਾੜਾਂ ਚੋਂ ਲੱਭ ਜਾਵੇ, ਢੂੰਡਦਾ ਫਿਰਦਾ ਕਿਉਂਕਿ ਢੂੰਡ ਹੈ। ਫਿਰ ਜਦ ਤਰੱਕੀ ਹੋ ਜਾਂਦੀ ਹੈ ਫਿਰ ਪਤਾ ਲੱਗਦਾ ਵੀ ਇਹ ਇੱਥੋਂ ਤਾਂ ਨਹੀਂ ਮਿਲਣਾ। ਪੂਰੇ ਗੁਰੂ ਦੀ ਸ਼ਰਨ ਪੈ, ਪੂਰੇ ਮਹਾਤਮਾ ਦੇ ਨਾਲ ਸੰਪਰਕ ਕਰ ਤੇ ਫਿਰ ਉਹਦੇ ਨਾਲ ਕਰ ਪਿਆਰ। ਉਹ ਕੁਛ ਨਹੀਂ ਮੰਗਦਾ, ਉਹ ਪਿਆਰ ਮੰਗਦਾ, ਪਿਆਰ ਦੀ ਭੇਟਾ ਦੇ। ਤੇ ਜਦ ਤੂੰ ਪਿਆਰ ਦੀ ਭੇਟਾ ਦੇਵੇਂਗਾ ਫਿਰ ਤੈਨੂੰ ਉਹ ਰਸਤਾ ਦੱਸੇਗਾ। ਇਹਨੂੰ ਵਾਦੀਏ ਇਸ਼ਕ ਕਹਿੰਦੇ ਨੇ, ਬੈਰਾਗੀ ਹੋਏ ਤੁਰੇ ਫਿਰਨਾ। ਤੀਸਰਾ ਹੋਇਆ ਕਰਦੀ ਹੈ ਵਾਦੀਏ ਮਾਰਫਤ, ਗੁਰੂ ਦੀ ਸੇਵਾ ਕਰਕੇ ਗੁਰੂ ਦੇ ਬਚਨ ਸੁਣ ਕੇ ਉਹਦੇ ਅੰਦਰ ਗਿਆਨ ਪੈਦਾ ਹੋ ਜਾਂਦਾ ਹੈ। ਉਹ ਫਿਰ ਗਿਆਨ ਦੀ ਬਾਤ ਕਰਦਾ ਵਾਹਿਗੁਰੂ ਬਾਰੇ, ਉਹਨੂੰ ਸੋਝੀ ਆ ਜਾਂਦੀ ਹੈ ਵੀ ਉਹ ਤਾਂ ਅੰਦਰ ਹੀ ਹੈ ਮੇਰੇ। ਅੰਤਰ ਕੋਟ ਛੱਜੇ ਹਟ ਨਾਲੇ, ਆਪੇ ਲੇਵੇ ਬਸ ਸੰਭਾਲੇ, ਬੱਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦੀ ਕੁਲਾਏ ਦਾ। ਭੀਤਰ ਕੋਟ ਗੁਫਾ ਕਰ ਜਾਈ। ਮਹਾਰਾਜ ਹੁਣ ਗਾਂਹ ਦੱਸਦੇ ਨੇ ਵੀ ਜਦ ਤੇਰੇ ਨੌਵੇਂ ਦਰਵਾਜ਼ੇ ਬੰਦ ਕਰ ਲਏ ਨਾ ਤੈਂ, ਅੱਖਾਂ ਤੇਰੇ ਕਾਬੂ ਵਿੱਚ ਆ ਗਈਆਂ, ਕੰਨ ਕਾਬੂ 'ਚ ਆ ਗਏ, ਰਸਨਾ ਕਾਬੂ 'ਚ ਆ ਗਈ, ਨਾਸਕਾ ਕਾਬੂ 'ਚ ਆ ਗਈਆਂ, ਸਪਰਸ਼ ਇੰਦਰੀਆਂ ਕਾਬੂ 'ਚ ਆ ਗਈਆਂ। ਫੇਰ ਪਿਆਰੇ ਠਾਕੀਆਂ ਗਈਆਂ ਵਾਹਿਗੁਰੂ ਮੰਤਰ ਨਾਲ, ਠਾਕ ਦਿੱਤਾ। ਹੁਣ ਇਹ ਕੁਛ ਨਹੀਂ ਕਰ, ਨੌ ਘਰ ਠਾਕੇ ਹੁਕਮ ਰਜਾਈ। ਫੇਰ ਦਸਵੇਂ ਪੁਰਖ ਲੇਖ ਪਾਰੀ। ਪਹਿਲੇ ਵਿੱਚ ਕਿਵੇਂ ਹੈ? ਮਹਾਰਾਜ ਕਹਿੰਦੇ ਅਨਹ ਬੱਜਰ ਕਪਾਟ ਜੜੇ ਜੜ ਜਾਣੇ, ਗੁਰ ਸ਼ਬਦੀ ਕਲਾਏ ਦਾ। ਗੁਰੂ ਤੋਂ ਸ਼ਬਦ ਮਿਲ ਜਾਵੇ ਫੇਰ ਉਹ ਬੱਜਰ ਕਪਾਟ ਖੁੱਲ੍ਹਦੇ ਨੇ। ਤੇ ਜਦ ਤੂੰ ਅੰਦਰ ਗਿਆ, ਦਸਵੇਂ ਪੁਰਖ ਲੇਖ ਪਾਰੀ, ਨਾ ਤਾਂ ਤੇਰੇ ਦਰਵਾਜ਼ੇ ਖੁੱਲ੍ਹੇ ਨੇ, ਇੱਕ ਬੰਦ ਪਿਆ ਪਿਆਰਿਆ। ਜਦ ਇਹਨਾਂ ਸਾਰਿਆਂ ਦਰਵਾਜ਼ਿਆਂ ਨੂੰ ਬੰਦ ਕਰੇਗਾ ਨਾ, ਫੇਰ ਪ੍ਰੈਸ਼ਰ ਜਿਹੜਾ ਲੀਕ ਨਹੀਂ ਹੋਣਾ। ਹੁਣ ਇੰਜਣ ਦਾ ਪ੍ਰੈਸ਼ਰ ਲੀਕ ਹੋਈ ਜਾਵੇ, ਚਲਾ ਲਓ, ਕਦੇ ਨਹੀਂ ਚੱਲਦਾ, ਕਿਉਂਕਿ ਪ੍ਰੈਸ਼ਰ ਤਾਂ ਲੀਕ ਹੋ ਗਿਆ, ਪਿਸਟਨਾਂ ਨੂੰ ਕਿਵੇਂ ਤੋਰੂਗਾ ਉਹ? ਉਹ ਤਾਂ ਹੀ ਹੋਣਗੇ ਜੇ ਅੰਦਰ ਪ੍ਰੈਸ਼ਰ ਬਣਦਾ। ਉਹ ਪ੍ਰੈਸ਼ਰ ਬਣਦਾ ਜਦ 9 ਦਰਵਾਜ਼ੇ ਬੰਦ ਕਰ ਦਿੰਦੇ ਹਾਂ ਅਸੀਂ, ਫੇਰ ਉਹ ਪ੍ਰੈਸ਼ਰ ਚੱਲਦਾ ਕਿੱਧਰ ਨੂੰ ਹੈ? ਉੱਤੇ ਨੂੰ ਚੱਲਦਾ ਅੰਦਰ। ਉਹ ਦਰਵਾਜ਼ੇ ਵੱਲ ਨੂੰ ਚੱਲਦਾ ਜਿਹੜਾ ਖੁੱਲ੍ਹਾ ਨਹੀਂ, ਬੰਦ ਹੈ। ਤੇ ਮਹਾਰਾਜ ਇਸ ਤਰ੍ਹਾਂ ਫਰਮਾਨ ਕਰਦੇ ਨੇ, ਨੌ ਦਰਵਾਜ਼ੇ ਕਾਇਆ ਕੋਟ ਹੈ, ਉਹ ਕੋਟ ਹੈ ਕੋਟ, ਦਸ ਗੁਪਤ ਰਖੀਜੈ। ਨੌ ਦਰਵਾਜ਼ੇ ਕਾਇਆ ਕੋਟ ਹੈ, ਦਸਵਾਂ ਗੁਪਤ ਰਖੀਜੈ।
ਨੌ ਦਰਵਾਜ਼ੇ ਕਾ ਕੋਟ ਹੈ, ਉਹ ਕੋਟ ਹੈ ਕੋਟ, ਦਸਵਾਂ ਗੁਪਤ ਰਖੀਜੈ। ਨੌ ਦਰਵਾਜ਼ੇ ਕਾ ਕੋਟ ਹੈ, ਦਸਵਾਂ ਗੁਪਤ ਰਖੀਜੈ। ਬੱਜਰ ਕਪਾਟ ਨਾ ਖੋਲਣੀ, ਨਾ ਖੋਲਣੀ, ਨਾ ਖੋਲਣੀ, ਗੁਰ ਸ਼ਬਦ ਕਲੀਜੈ। ਬੱਜਰ ਕਪਾਟ ਨਾ ਖੋਲਣੀ, ਗੁਰ ਸ਼ਬਦ ਕਲੀਜੈ। ਅਨਹਦ ਬਾਜੇ ਤੁਨ ਵੱਜਦੇ ਹੋ ਵੱਜਦੇ ਵੱਜ, ਗੁਰ ਸ਼ਬਦ ਸੁਣੀਜੈ। ਅਨਹਦ ਬਾਜੇ ਤੁਨ ਵੱਜ, ਤਿਤ ਘਟ ਅੰਤਰ ਚਾਨਣਾ ਹੋ ਚਾਨਣਾ ਚੰਨ, ਕਰ ਭਗਤ ਮਲੀਜੈ। ਤਿਤ ਘਟ ਅੰਤਰ ਚਾਨਣਾ, ਕਰ ਭਗਤ ਮਲੀਜੈ। ਉਹ ਤਿਤ ਘਟ ਅੰਤਰ ਚਾਨਣਾ ਹੋ ਚਾਨਣਾ ਚੰਨ, ਕਰ ਭਗਤ ਮਲੀਜੈ। ਤਿਤ ਘਟ ਅੰਤਰ ਚਾਨਣਾ, ਕਰ ਭਗਤ ਮਲੀਜੈ। ਉਹ ਸਭ ਮੈਂ ਏਕੋ ਵਰਤਦਾ, ਉਹ ਵਰਤਦਾ, ਜਿਹਨੇ ਆਪੇ ਰਚਨ ਰਚਾਈ। ਸਭ ਮੈਂ ਏਕੋ ਵਰਤਦਾ, ਜਿਹਨੇ ਆਪੇ। ਉਹ ਬਾਬਾ ਸੱਚੇ ਪਾਤਸ਼ਾਹ, ਉਹ ਪਾਤਸ਼ਾਹ ਤੂੰ ਸੱਚੀ ਨਾਈ। ਬਾਬਾ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ। ਪਹੁੰਚ ਗਿਆ ਤੀਰਥ ਤੇ, ਅੰਦਰੇ ਤੀਰਥ ਬਾਹਰ ਢੂੰਡਣ ਤੇ ਛੂਟ ਪਰੇ, ਗੁਰ ਘਰ ਹੀ ਮੈਂ ਦਿਖਾਇਆ। ਸੰਤਾਂ ਦੇ ਬਚਨ ਨਾਲ ਕਹਿੰਦੇ ਗੰਗ ਜਮਨ ਤੈ ਬੇਣੀ ਸੰਗਮ ਸਾਤ ਸਮੁੰਦਰ ਸਮਾਵ। ਸੱਤ ਬਸਤੀਆਂ ਨੇ। ਤੀਸਰੀ ਜਿਹੜੀ ਵਾਦੀ ਹੋਇਆ ਕਰਦੀ ਹੈ ਵਿਚਾਰ ਦੀ ਹੋਇਆ ਕਰਦੀ। ਚੌਥੀ ਵਾਦੀ ਨੂੰ ਵਾਦੀਏ ਮਹਿਬਤ ਕਹਿੰਦੇ ਨੇ। ਮਹਿਬ ਹੋ ਜਾਣਾ, ਮਸਤ ਹੋ ਜਾਣਾ, ਲਿਵ ਦੀ ਵਾਦੀ ਹੁੰਦੀ ਆ।
ਚੌਥਾ ਸਮੁੰਦਰ ਹੈ। ਪੰਜਵੀਂ ਜਿਹੜੀ ਵਾਦੀ ਹੈ ਉਹ ਸਹਿਜ ਦੇ ਵਿੱਚ ਆ ਜਾਣਾ। ਛੇਵੀਂ ਜਿਹੜੀ ਵਾਦੀ ਹੈ ਇਹ ਹੋਇਆ ਕਰਦੀ ਹੈ ਜਿਹਨੂੰ ਵਾਦੀ ਨੂਰ ਕਹਿੰਦੇ ਨੇ, ਬਿਸਮਾਦ ਦੀ ਵਾਦੀ ਹੈ। ਸੱਤਵੀਂ ਜਿਹੜੀ ਹੈ ਇਹ ਹੁੰਦੀ ਹੈ ਪਰਮੇਸ਼ਰ ਦੇ ਨਾਲ ਅਭੇਦ ਅਵਸਥਾ ਦੀ, ਜਿਹਨੂੰ ਫਨਾਹ ਅੱਲਾ ਕਹਿੰਦੇ ਨੇ। ਆਪਣਾ ਆਪ ਫਨਾਹ ਕਰ ਦੇਣਾ ਤੇ ਅੱਲਾ ਬਣ ਜਾਣਾ, ਜੀਵ ਤੋਂ ਈਸ਼ ਬਣ ਜਾਣਾ, ਪਰਮੇਸ਼ਰ ਬਣ ਜਾਣਾ। ਸੋ ਇਹ ਅੰਦਰਲਾ ਭੇਤ ਮਹਾਰਾਜ ਦਿੰਦੇ ਨੇ। ਸਾਡੇ ਕੀ ਹੈ? ਸਾਡੇ ਹੈ ਪਹਿਲਾਂ ਧਰਮ ਖੰਡ, ਇਹਦੇ ਵਿੱਚ ਦੋ ਨੇ, ਦੁਨੀਆ ਵੀ ਹੈ ਤੇ ਦਰਗਾਹ ਵੀ ਹੈ, ਦੋਹਾਂ ਦਾ ਇੱਕ ਬਣਾਤਾ ਮਹਾਰਾਜ। ਇਹਦੇ ਬਾਅਦ ਤੀਸਰਾ ਹੈਗਾ ਗਿਆਨ ਖੰਡ, ਚੌਥਾ ਹੈਗਾ ਸਰਮ ਖੰਡ, ਪੰਜਵਾਂ ਹੈ ਕਰਮ ਖੰਡ, ਛੇਵਾਂ ਹੈ ਸੱਚਖੰਡ। ਸੱਚਖੰਡ ਤੇ ਜਿਹੜੀ ਅਗਲੀ ਅਵਸਥਾ ਹੈ ਫਨਾਹੇ ਅੱਲਾ, ਉਸ ਸਰਗੁਣ ਤੱਕ ਦੱਸ ਦਿੱਤਾ ਸਾਨੂੰ। ਉਹ ਕਹਿੰਦੇ ਜਦ ਉੱਥੇ ਪਹੁੰਚ ਜਾਓਗੇ ਉੱਥੋਂ ਗਾਹਾਂ ਤੁਹਾਨੂੰ ਪਤਾ ਲੱਗ ਜੂਗਾ। ਸੋਈ ਫਿਰ ਕੇ ਤੂੰ ਵਿਆਹ ਜਾ ਕੋ ਕਹਤਾ ਔਰ। ਸੋ ਇਸ ਤਰ੍ਹਾਂ ਦੇ ਨਾਲ ਕਹਿੰਦੇ ਇੱਥੇ ਇਸ਼ਨਾਨ ਕਰ, ਈੜਾ ਪਿੰਗਲਾ ਔਰ ਸੁਖਮਨਾ ਤੀਨ ਵਸੇ ਇਕ ਥਾਈ, ਬੇਣੀ ਸੰਗਮ ਤੈ ਪਰਾਗ ਮਨ ਮਜਨ ਕਰੇ ਤਿਥਾਈ। ਸੰਤੋ ਤਹਾਂ ਨਿਰੰਜਨ ਰਾਮ ਹੈ, ਕਹਿੰਦੇ ਉੱਥੇ ਵਾਹਿਗੁਰੂ ਹੈ। ਗੁਰਗਮ ਚੀਨੈ ਬਿਰਲਾ ਕੋਈ, ਤਹਾਂ ਨਿਰੰਜਨ ਰਵਈਆ ਹੋਏ। ਉੱਥੇ ਨਿਸ਼ਾਨੀ ਕੀ ਹੈ? ਕੋਈ ਨਿਸ਼ਾਨੀ ਵੀ ਹੋਣੀ ਚਾਹੀਦੀ ਹੈ। ਕਹਿੰਦੇ ਦੇਵ ਸਥਾਨੇ ਕਿਆ ਨਿਸ਼ਾਨੀ, ਉੱਥੇ ਨਿਸ਼ਾਨੀ ਦੱਸਦੇ ਨੇ, ਪੜ੍ਹੋ ਪਿਆਰ ਨਾਲ। ਉੱਥੇ ਅਨਹਦ ਵਾਜੇ ਵੱਜਦੇ ਜਿੱਥੇ ਦੇਵ ਸਥਾਨ ਹੈ, ਉੱਥੇ ਅਨਹਦ ਵਾਜੇ ਵੱਜਦੇ ਦੇਵ ਸਥਾਨ ਹੈ। ਉੱਥੇ ਅਨਹਦ ਵਾਜੇ ਵੱਜਦੇ ਦੇਵ ਸਥਾਨ ਹੈ, ਉੱਥੇ ਅਨਹਦ ਵਾਜੇ ਵੱਜਦੇ ਦੇਵ ਸਥਾਨ ਹੈ।
ਉਹ ਜਿੱਥੇ ਦੇਵ ਸਥਾਨ ਹੈ, ਦੇਵ ਸਥਾਨ ਹੈ, ਜਿੱਥੇ ਦੇਵ ਸਥਾਨ ਹੈ, ਦੇਵ ਸਥਾਨ ਹੈ, ਸਥਾਨ ਹੈ, ਉੱਥੇ ਆਣਾ। ਕਿੱਡੀ ਬੜੀ ਭੇਤ ਦੀ ਗੱਲ ਗੁਰੂ ਮਹਾਰਾਜ ਨੇ ਦੱਸਤੀ। ਕਹਿੰਦੇ ਜਿੱਥੇ ਇਸ਼ਨਾਨ ਕਰਨਾ ਨਾ, ਉੱਥੇ ਰਮਈਆ ਰਹਿੰਦਾ ਹੈ, ਨਿਰੰਕਾਰ ਆਪ ਰਹਿੰਦਾ। ਉੱਥੇ ਨਿਸ਼ਾਨੀ ਕੀ ਹੈ? ਦੇਵ ਨਿਸ਼ਾਨਾ ਹੈ, ਦੇਵ ਸਥਾਨ ਹੈ, ਕਿਆ ਨਿਸ਼ਾਨਾ? ਕਹਿੰਦੇ ਤੈ ਵਾਜੇ ਸ਼ਬਦ ਅਨਹਦ ਬਾਣੀ। ਉੱਥੇ ਆ ਸੂਰਜ ਚੰਦ ਤਾਰੇ ਨਹੀਂ ਹੈਗੇ। ਤੈ ਚੰਦ ਨਾ ਸੂਰਜ ਪੌਣ ਨਾ ਪਾਣੀ, ਸਾਖੀ ਜਾਗੀ ਗੁਰਮੁਖ। ਉੱਥੇ ਹੋਸ਼ ਹੈ ਉੱਪਰਲੀ ਕਿਸਮ ਦੀ ਬਹੁਤ ਵਧੀਆ, ਜਿਹਨੂੰ ਆਪੇ ਹੀ ਪਤਾ ਸਾਰੀ ਚੀਜ਼ ਦਾ। ਸੋ ਮਹਾਰਾਜ ਕਹਿੰਦੇ ਜੇ ਤਾਂ ਇਸ਼ਨਾਨ ਕਰਨਾ ਹੈ ਨਾ, ਤਾਂ ਤੂੰ ਨਾਮ ਦੇ ਵਿੱਚ ਇਸ਼ਨਾਨ ਕਰ। ਜਿਹੜੇ ਇਹ ਤੀਰਥ ਨੇ ਠੀਕ ਹੈ, ਇਹਨਾਂ ਦਾ ਉਸ ਵੇਲੇ ਪੁੰਨ ਸੀ। ਗੰਗ ਜਮਨ ਤੈ ਬੇਣੀ ਸੰਗਮ, ਮਹਾਰਾਜ ਕਹਿੰਦੇ ਅੰਦਰ ਹੈ ਤੇਰੇ ਗੰਗਾ ਜਮਨਾ ਬੇਣੀ, ਸਭ ਦਾ ਸੰਗਮ ਹੈ। ਤੇ ਸਾਤ ਸਮੁੰਦਰ ਸਮਾਵਾ, ਪੁੰਨ ਦਾਨ ਪੂਜਾ ਪਰਮੇਸ਼ਰ ਜੁਗ ਜੁਗ ਏਕੋ ਜਾਤਾ। ਜਿਹੜਾ ਇੱਕ ਪਛਾਣ ਲੈਣਾ, ਕਹਿੰਦੇ ਪੂਜਾ ਪੁੰਨ ਸਭ ਕੁਛ ਇਹਦੇ 'ਚ ਆ ਜਾਂਦਾ। ਨਾਨਕ ਮਾਘ ਮਹਾਰਾਜ ਹਰ ਜਪ 68 ਤੀਰਥ ਨਾਥ। ਇਹ ਜਿਹੜਾ ਤੀਰਥ ਹੈ ਇਹਦੇ 'ਚ ਸੱਤਿਆ ਨਹੀਂ ਹੈ 68 ਤੀਰਥਾਂ ਦੇ ਵਿੱਚ। ਜਿਹੜਾ ਨਾਮ ਦਾ ਤੀਰਥ ਹੈ ਉਹਦਾ ਮੁਕਾਬਲਾ ਕੋਈ ਨਹੀਂ। ਲੱਖਾਂ ਤੀਰਥਾਂ ਦਾ ਫਲ ਮਿਲਦਾ, ਲੱਖਾਂ ਤੋਂ ਵੀ ਬਹੁਤਾ। ਮਹਾਰਾਜ ਐ ਫਰਮਾਨ ਕਰਦੇ ਆ, ਉਹ ਲੱਖਾਂ ਤੀਰਥਾਂ ਤੋਂ ਬਹੁਤਾ ਫਲ ਮਿਲਦਾ, ਸੰਗਤ ਕਰਕੇ ਸਾਧੂਆਂ ਦੀ। ਤੀਰਥਾਂ ਤੋਂ ਬਹੁਤਾ ਫਲ ਮਿਲ, ਸੰਗਤ ਕਰਕੇ ਸਾਧੂਆਂ ਦੀ।
ਉਹ ਲੱਖਾਂ ਤੀਰਥਾਂ ਤੋਂ ਬਹੁਤਾ ਫਲ ਮਿਲੇ ਸੰਗਤ ਕਰਕੇ ਸਾਧੂਆਂ ਦੀ। ਤੀਰਥਾਂ ਤੋਂ ਬਹੁਤਾ ਫਲ ਮਿਲ ਸੰਗਤ ਕਰਕੇ ਸਾਧੂਆਂ ਦੀ। ਮੇਰੇ ਪਿਆਰੇ ਸੰਗਤ ਕਰਕੇ ਸਾਧੂਆਂ, ਮੇਰੇ ਪਿਆਰੇ ਬਈ ਸੰਗਤ ਕਰਕੇ ਸਾਧੂਆਂ ਦੀ। ਮੇਰੇ ਪਿਆਰੇ ਬਈ ਸੰਗਤ ਕਰਕੇ ਸਾਧੂਆਂ, ਮੇਰੇ ਪਿਆਰੇ ਬਈ ਸੰਗਤ ਕਰਕੇ ਸਾਧੂਆਂ ਦੀ।